ਫਗਵਾੜਾ ਵਿਖੇ ਅਕਾਲੀ ਦਲ ਬਾਦਲ ਦੇ ਸਮੂਹ ਪਾਰਟੀ ਵਰਕਰਾਂ ਤੇ ਨੇਤਾਵਾਂ ਵਿੱਚ ਉਸ ਸਮੇਂ ਖੁਸ਼ੀ ਦੀ ਲਹਿਰ ਦੌੜ ਗਈ, ਜਦੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨੌਜਵਾਨ ਅਕਾਲੀ ਨੇਤਾ ਰਣਜੀਤ ਸਿੰਘ ਖੁਰਾਣਾ ਅਤੇ ਸਰਦਾਰ ਰਜਿੰਦਰ ਸਿੰਘ ਚੰਦੀ ਨੂੰ ਵੱਡੀ ਜ਼ਿੰਮੇਵਾਰੀ ਦਿੰਦੇ ਹੋਏ ਸ਼ਹਿਰੀ ਤੇ ਦਿਹਾਤੀ ਇੰਚਾਰਜ ਨਿਯੁਕਤ ਕੀਤਾ। ਰਣਜੀਤ ਸਿੰਘ ਖੁਰਾਣਾ ਤੇ ਰਜਿੰਦਰ ਸਿੰਘ ਚੰਦੀ ਦੀ ਇਸ ਨਿਯੁਕਤੀ ਤੋਂ ਬਾਅਦ ਉਕਤ ਨੇਤਾਵਾਂ ਨੇ ਸੀਨੀਅਰ ਪਾਰਟੀ ਵਰਕਰਾਂ ਦੀ ਮੌਜੂਦਗੀ ਵਿੱਚ ਗੁਰਦੁਆਰਾ ਸੁਖਚੈਨਾਣਾ ਸਾਹਿਬ ਵਿਖੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਅਦਾ ਕੀਤਾ। ਇਸ ਦੌਰਾਨ ਸਰਦਾਰ ਜਰਨੈਲ ਸਿੰਘ ਵਾਹਾ, ਸਤਨਾਮ ਸਿੰਘ ਅਰਸ਼ੀ ਤੋਂ ਇਲਾਵਾ ਹੋਰ ਸੀਨੀਅਰ ਨੇਤਾ ਵੀ ਮੌਜੂਦ ਸਨ।
ਅੱਜ ਦਾ ਦਿਨ ਜਿਹੜਾ ਆ, ਸ਼ੁਕਰਾਨੇ ਦਾ ਦਿਨ ਜਿਹੜਾ ਆਪਾਂ ਇੱਥੇ ਰੱਖਿਆ ਆ, ਅਸੀਂ ਜੋ ਸਾਡੇ ਪ੍ਰਧਾਨ ਜੀ ਨੇ ਇੱਕ ਸ਼ਹਿਰੀ ਹਲਕਾ ਪ੍ਰਧਾਨ ਖੁਰਾਨਾ ਜੀ ਔਰ ਦਿਹਾਤੀ ਹਲਕਾ ਪ੍ਰਧਾਨ ਜਿਹੜੇ ਨੇ ਰਜਿੰਦਰ ਸਿੰਘ ਚੰਦੀ ਜੀ, ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਜਿਹੜੀ ਆ ਪੂਰੀ ਤਨਦੇਹੀ ਨਾਲ ਨਿਭਾਉਣੀ ਪਏਗੀ। ਪਹਿਲਾਂ ਇੱਕ ਸਿੰਗਲ ਆਪਣੇ ਕਲਾਸ ਸਾਹਿਬ ਇਹ ਨਿਭਾਉਂਦੇ ਸੀਗੇ, ਪਰ ਹੁਣ ਹਲਕਾ ਫਗਵਾੜਾ ਜਿਹੜਾ ਆ ਔਰ ਸ਼ਹਿਰੀ ਦਿਹਾਤੀ ਇੱਕ ਇੰਨੀ ਵੱਡੀ ਫੋਰਸ ਬਣ ਗਈ ਹੈ ਜਿਹੜੀ ਅੱਗੇ ਖਿਲਰੀ ਹੋਈ ਸੀ। ਔਰ ਅਸੀਂ ਆਸ ਕਰਦੇ ਹਾਂ, ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਦੋ ਹੀ ਵੀਰ ਰਲ ਕੇ ਇਸ ਇਲਾਕੇ ਨੂੰ ਪੂਰਾ ਜਿਹੜਾ ਆ ਹੰਭਲੇ ਮਾਰ ਕੇ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣ।
ਇਸ ਦੌਰਾਨ ਜਿੱਥੇ ਪਾਰਟੀ ਵਰਕਰਾਂ ਨੇ ਉਕਤ ਨੇਤਾਵਾਂ ਦਾ ਮੂੰਹ ਮਿੱਠਾ ਕਰਵਾਇਆ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਰਣਜੀਤ ਸਿੰਘ ਖੁਰਾਣਾ ਤੇ ਰਜਿੰਦਰ ਸਿੰਘ ਚੰਦੀ ਨੂੰ ਮੁਬਾਰਕਬਾਦ ਵੀ ਦਿੱਤੀ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸੂਝਵਾਨ ਤੇ ਇਮਾਨਦਾਰ ਨੇਤਾਵਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਣਾ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਪਾਰਟੀ ਦੀ ਬਿਹਤਰੀ ਲਈ ਸਮੂਹ ਪਾਰਟੀ ਵਰਕਰਾਂ ਨੂੰ ਨਾਲ ਲੈ ਕੇ ਚੱਲਣਗੇ।
ਅੱਜ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੱਜ ਅਪਾਰ ਬਖਸ਼ਿਸ਼ ਕੀਤੀ ਆ। ਮੇਰੇ ਵੱਡੇ ਵੀਰ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਨੂੰ ਹਲਕਾ ਦਿਹਾਤੀ ਦਾ ਇੰਚਾਰਜ ਤੇ ਦਾਸ ਨੂੰ ਹਲਕਾ ਸ਼ਹਿਰੀ ਦਾ ਫਗਵਾੜੇ ਦਾ ਇੰਚਾਰਜ ਲਾਇਆ। ਕੋਟਨ ਕੋਟ ਧੰਨਵਾਦ ਕਰਦਾ ਗੁਰੂ ਸਾਹਿਬ ਦਾ, ਨਾਲ ਹੀ ਧੰਨਵਾਦ ਕਰਦਾ ਆਪਣੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਸਾਬਕਾ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸਰਦਾਰ ਦਲਜੀਤ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਚੰਦੀ ਸਾਹਿਬ ਤੇ, ਮੇਰੇ ਤੇ। ਤੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਇਸ ਵਿਸ਼ਵਾਸ ਤੇ ਹੀ ਪੂਰਾ ਉਤਰਾਂਗੇ ਤੇ ਆਪਣੇ ਪਾਰਟੀ ਦੇ ਜਿੰਨੇ ਸਾਡੇ ਸਮੂਹ ਅਹੁਦੇਦਾਰ ਜਾਂ ਵਰਕਰ ਹੈਗੇ ਫਗਵਾੜਾ ਹਲਕੇ ਦੇ, ਸਾਡਾ ਇਹ ਹੋਊਗਾ ਕਿਸੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਆਪਣੇ ਨਾਲ ਲੈ ਕੇ ਚੱਲੀਏ। ਤੇ ਮੈਂ ਇੱਥੇ ਹੀ ਨਾਲ ਹੀ ਫਗਵਾੜਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਆਓ, ਹੁਣ ਉਹ ਸਮਾਂ ਆ ਗਿਆ, ਬਦਲਾਅ ਵੀ ਦੇਖ ਲਿਆ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਖੇਤਰੀ ਪਾਰਟੀ ਆ।
ਹਰ ਦੁੱਖ ਸੁੱਖ 'ਚ ਖੜਨ ਵਾਲੀ ਤੁਹਾਡੀ ਆਪਣੀ ਪਾਰਟੀ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤਾਂ ਜੋ ਪੰਜਾਬ ਨੂੰ ਜੋ ਵਿਕਾਸ ਦੀਆਂ ਲੀਹਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਚੱਲੀਆਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ, ਆਪਾਂ ਉਸੇ ਤਰ੍ਹਾਂ ਉਹਨਾਂ ਲੀਹਾਂ ਦੇ ਦੁਬਾਰਾ ਪੰਜਾਬ ਨੂੰ ਲਿਆ ਸਕੀਏ।
ਉਧਰ ਦਿਹਾਤੀ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਨੇ ਜਿੱਥੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦੱਸਿਆ ਕਿ ਅੱਠ ਮਾਰਚ ਨੂੰ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਕਰਵਾਇਆ ਜਾਵੇਗਾ। ਉਹਨਾਂ ਸਮੂਹ ਪਾਰਟੀ ਵਰਕਰਾਂ ਨੂੰ ਇਸ ਸਮਾਗਮ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਦਾਸ ਨੂੰ ਜਿਹੜਾ ਹਲਕਾ ਇੰਚਾਰਜ ਦਿਹਾਤੀ ਦਾ ਲਾਇਆ ਤੇ ਸਰਦਾਰ ਰਣਜੀਤ ਸਿੰਘ ਖੁਰਾਣਾ ਜੀ ਨੂੰ ਸ਼ਹਿਰੀ ਹਲਕਾ ਇੰਚਾਰਜ ਲਾਇਆ। ਤੇ ਮੈਂ ਜਿੱਥੇ ਪਾਰਟੀ ਦਾ ਧੰਨਵਾਦ ਕਰਦਾ ਕਿ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਆ, ਸਾਡੇ ਤੇ ਭਰੋਸਾ ਕੀਤਾ ਹੈ ਵੀ ਅਸੀਂ ਪਾਰਟੀ ਨੂੰ ਚਲਾਉਣ ਦੇ ਸਮਰੱਥ ਆ। ਅਸੀਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਧੰਨਵਾਦ ਵੀ ਕਰਕੇ ਆਏ ਆ, ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਿਓ ਕਿ ਸਾਡੇ ਕੋਲ ਪਾਰਟੀ ਦੀ ਸੇਵਾ ਬਿਲਕੁਲ ਨਿਸ਼ਕਾਮ ਸੇਵਾ ਵਧੀਆ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਜਿਹੜੀ ਅਸੀਂ ਪਾਰਟੀ ਦੀ ਸੇਵਾ ਕਰ ਸਕੀਏ। ਅਸੀਂ ਮੈਂ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਅਪੀਲ ਕਰਨੀ ਚਾਹੁੰਦਾ, ਫਗਵਾੜਾ ਹਲਕੇ ਦੇ ਸਾਰਿਆਂ ਨੂੰ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਵੀ ਵੀਰੋ, ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੋ। ਆਪਾਂ ਖੇਤਰੀ ਪਾਰਟੀ ਦੇ ਨਾਲ ਜੁੜੇ ਹਾਂ। ਜੇ ਅੱਜ ਭਲਾ ਕੋਈ ਕਰ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੀ ਕਰ ਸਕਦਾ। ਜਿੰਨੀਆਂ ਸਕੀਮਾਂ ਅੱਜ ਤੋਂ ਤੁਸੀਂ ਪਿਛਲੇ ਇਤਿਹਾਸ 'ਚ ਫੋੜ ਕੇ ਦੇਖ ਲਓ, ਮੈਂ ਔਨ ਕੈਮਰਾ ਬੋਲ ਰਿਹਾ, ਕੋਈ ਵੀ ਸਕੀਮ ਅੱਜ ਤੋਂ ਪਹਿਲਾਂ ਜਿਹੜੀ ਸ਼ੁਰੂ ਹੋਈ ਆ, ਜਿਹੜੀਆਂ ਸਰਕਾਰਾਂ ਚਲਾ ਰਹੀਆਂ, ਉਹੀ ਸਕੀਮ ਚੱਲ ਰਹੀ ਆ ਜਿਹੜੀ ਬਾਦਲ ਨੇ ਚਲਾਈ ਹੋਈ ਆ।
ਇਸ ਮੌਕੇ ਤੇ ਜਸਵਿੰਦਰ ਸਿੰਘ ਘੁੰਮਣ, ਗੁਰਦੀਪ ਸਿੰਘ, ਸਰਬਜੀਤ ਕੌਰ, ਸਰੂਪ ਸਿੰਘ ਖਲਵਾੜਾ, ਮੋਹਨ ਸਿੰਘ ਵਾਹਦ, ਸੁਖਵਿੰਦਰ ਸਿੰਘ ਕੰਬੋਜ, ਜਸਵਿੰਦਰ ਸਿੰਘ ਭਗਤਪੁਰਾ, ਪਰਮਜੀਤ ਕੌਰ ਕੰਬੋਜ, ਲਵਲੀ ਵਾਲੀਆ, ਇੰਦਰਜੀਤ ਸਿੰਘ ਬਸਰਾ, ਪਰਮਿੰਦਰ ਸਿੰਘ ਲਾਡੀ, ਨਰਿੰਦਰ ਸਿੰਘ ਗੋਲਡੀ, ਗੁਰਦੁਆਰਾ ਸਾਹਿਬ ਦੇ ਮੈਨੇਜਰ ਨਰਿੰਦਰ ਸਿੰਘ, ਸ਼ਰਨਜੀਤ ਸਿੰਘ ਅਟਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਮੌਜੂਦ ਸਨ।